ਘੋੜੀ ਚੜ੍ਹਨ ਲਈ ਬੰਦਾ ਉਹੋ ਜਿਹਾ ਚਾਹੀਦਾ ਸੀ ਜਿਹੜਾ ਚੜ੍ਹ ਨਹੀਂ ਸਕਦਾ, ਤੇ ਤਾਂ ਹੀ ਫਿਲਮ ਮਜ਼ੇਦਾਰ ਬਣਨੀ ਸੀ। ਤੇ ਉਹ ਬੰਦਾ ਲੱਭਿਆ ਗਿਆ ਹਾਰਬੀ ਸੰਘਾ, ਤੇ ਉਹਦੇ ਨੂੰ ਵੇਖ ਕੇ ਸਾਰਾ ਤਾਣਾ ਬਾਣਾ ਉਸ ਤਰੀਕੇ ਨਾਲ ਸਾਰਾ ਰਾ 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 ਰਾ, ਉਹ ਹਰ ਦੁੱਖ ਖੁਸ਼ੀ ਹਰ ਗੱਲ ਤੇ ਉਹ ਸਾਰਾ ਰਾ ਰਾ ਉਹਨੇ ਇੱਕ ਤਕੀਆ ਕਲਾਮ ਬਣਾ ਕੇ ਰੱਖਿਆ ਹੋਇਆ। ਹੁਣ ਤੇ ਸਮੇਂ ਹੋਰ ਤਰ੍ਹਾਂ ਦੇ ਹੋ ਗਏ। ਜਦੋਂ ਸਾਡੇ ਵੇਲੇ ਸੀ ਨਾ, ਮੈਂ ਇੱਥੋਂ ਜਦੋਂ ਅੰਮ੍ਰਿਤਸਰੋਂ ਪਹਿਲਾਂ ਇੱਕ ਫੋਟੋ ਸੈਸ਼ਨ ਕਰਾ ਕੇ ਗਿਆ ਹਾਂ, ਕਿਉਂਕਿ ਪਤਾ ਤਾਂ ਨਹੀਂ, ਤਾਂ ਮੂੰਹ ਚੁੱਕ ਕੇ ਚੱਲ ਗਏ ਹਾਂ। ਨਾ ਅਸੀਂ ਸੋਹਣੇ ਸਾਂ, ਨਾ ਸਾਡਾ ਕੋਈ ਉੱਥੇ ਧਰਮਿੰਦਰ ਬੈਠਾ ਸੀ ਤੇ ਨਾ ਕੋਈ ਜਾਣਦਾ ਸੀ। ਮੂੰਹ ਚੁੱਕਿਆ ਮੈਂ ਤੇ ਇੱਕ ਮੇਰਾ ਦੋਸਤ ਹੈ ਬਲਦੇਵ ਅਣਜਾਣ, ਉਹ ਸਿੰਗਰ ਸੀ ਤੇ ਮੈਂ ਇਹ ਸਾਂ। ਤੇ ਮੇਰੇ ਦੋਸਤਾਂ ਨੇ ਤਾਨਾ ਵੀ ਮਾਰਿਆ ਸੀ, ਉਹ ਤਾਨਾ ਮੇਰੇ ਲਈ ਬਹੁਤ ਪੋਜ਼ਿਟਿਵ ਹੋਇਆ। ਉਹ ਕਹਿੰਦਾ ਰਾਖਸ਼ ਦਾ ਰੋਲ ਤੇ ਤੈਨੂੰ ਮਿਲ ਹੀ ਜਾਊਗਾ, ਭਾਲਾ ਫੜਨ ਵਾਲਾ। ਰੱਬ ਨੇ ਕੁਝ ਖਾਸ ਮਕਸਦ ਲਈ ਤੁਹਾਨੂੰ ਬਣਾਇਆ। ਜੇ ਮੈਂ ਹੁਣ ਸੋਚੀ ਜਾਵਾਂ ਬੇਢੰਗਾ ਵਾਂ, ਮੈਂ ਕਾਲਾ ਵਾਂ, ਮੈਨੂੰ ਉਹ ਨਹੀਂ ਆ, ਪਰ ਮੈਂ ਇਹੀ ਮੇਰਾ ਕਾਲਾ ਰੰਗ ਜਿਹੜਾ ਮੇਰੀ ਜ਼ਿੰਦਗੀ ਦਾ ਸਰੂਪ ਬਣ ਕੇ ਨਿਖਰਿਆ।
ਹੁਣ ਉਦੋਂ ਤੁਹਾਡਾ ਰੰਗ ਜ਼ਿਆਦਾ ਕਾਲਾ ਸੀ, ਹੁਣ ਤਾਂ ਤੁਸੀਂ ਗੋਰੇ ਹੋ ਗਏ।
ਹਾਂਜੀ ਹਾਂ, ਹੁਣ ਤਾਂ ਮੈਂ ਗੋਰਾ ਹੋ ਗਿਆ ਚੰਡੀਗੜ੍ਹ ਆ ਕੇ। ਸੁਹੱਪਣ ਇਹਦਾ, ਨੂਰ ਇਹਦਾ, ਨੂਰ ਜਿਹੜੀ ਮਿਹਨਤ ਕੀਤੀ ਹੁੰਦੀ ਆ ਉਹਦਾ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Tenu ghodi kinney chadaya film ਆ ਰਹੀ ਹੈ 28 ਮਾਰਚ ਨੂੰ ਤੇ ਉਸ ਦੇ ਵਿੱਚ ਵੱਖ-ਵੱਖ ਜਿਹੜੇ ਕਿਰਦਾਰ ਨਿਭਾ ਰਹੇ ਨੇ। ਸਾਡੇ ਨਾਲ Gurinder Makna ਜੀ ਹੈਗੇ ਨੇ, ਜਿਨ੍ਹਾਂ ਦਾ ਸਫ਼ਰ ਬਹੁਤ ਬਾਲੀਵੁੱਡ ਤੋਂ ਲੈ ਕੇ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਸ਼ਾਇਦ ਹਾਲੀਵੁੱਡ 'ਚ ਵੀ ਹੋਵੇ, ਇਹਨਾਂ ਦੀ ਪੁੱਛ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ, ਤੁਹਾਡੀ ਬਹੁਤ ਵੱਡੀ ਜਰਨੀ ਹੈ, ਵਿਲਨ ਤੋਂ ਲੈ ਕੇ ਹਰ ਫਨੀ ਰੋਲ ਦੀ ਅਸੀਂ ਗੱਲ ਕਰੀਏ ਤਾਂ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸੰਦੀਪ ਜੀ, ਡੇਲੀ ਪੋਸਟ ਦੇ ਸਾਰੇ ਦਰਸ਼ਕਾਂ ਨੂੰ Gurinder Makna ਦਾ ਪਿਆਰ, ਸਲਾਮ, ਅਸਲਾਮ ਵਾਲੇਕੁਮ, ਨਮਸਤੇ, ਸਤਿ ਸ੍ਰੀ ਅਕਾਲ, ਸਾਰਾ ਪਿਆਰ।
ਫਿਲਮ ਚਲੋ ਅਸੀਂ ਇੱਕ ਵਾਰੀ ਇਸ ਫਿਲਮ ਦੇ ਗੱਲ ਕਰਦੇ ਹਾਂ, Tenu ghodi kinney chadaya। ਤੇ ਘੋੜੀ ਤਾਂ ਚਲੋ ਤੁਸੀਂ ਵੀ ਚੜ੍ਹੇ ਹੋਣੇ, ਮੈਂ ਵੀ ਮਤਲਬ 2-3 ਸਾਲਾਂ ਤੋਂ ਚੜ੍ਹਿਆ। ਤੇ ਮਤਲਬ ਫਿਲਮ ਕਿਵੇਂ, ਕੀ ਇੱਕ ਕਨਸੈਪਟ ਕੀ ਹੈਗਾ ਫਿਲਮ ਦਾ?
ਨਹੀਂ, ਇਹ ਫਿਲਮ ਨਾ ਬਹੁਤ ਪਿਆਰੀ ਫਿਲਮ ਹੈ। ਇਹਨੂੰ ਰਜਿੰਦਰ ਕਾਹਲੋਂ ਜੀ ਇੱਕ ਨਵੇਂ ਰਾਈਟਰ ਨੇ ਪੰਜਾਬੀ ਇੰਡਸਟਰੀ 'ਚ, ਤੇ ਵੈਸੇ ਕੈਨੇਡਾ ਰਹਿੰਦੇ ਨੇ, ਉਹਨਾਂ ਨੇ ਲਿਖਿਆ।
ਹੂੰ ਹੂੰ
ਇੱਕ ਵੱਖਰੀ ਤਰ੍ਹਾਂ ਦਾ ਸਬਜੈਕਟ ਹੈ ਔਰ ਇਹ ਮੈਂ ਕਹਾਣੀ ਦੱਸ ਨਹੀਂ ਸਕਦਾ, ਪਰ ਵੇਖਣ ਵਾਲੀ ਆ।
ਨਹੀਂ ਨਹੀਂ, ਬਿਲਕੁਲ।
ਇਹਦੇ ਜਿਹੜੇ ਕਰੈਕਟਰ ਹੀਰੋ ਨੇ, ਨਾਟ ਹੀਰੋ, ਕਰੈਕਟਰ ਹੀਰੋ ਨੇ ਹਾਰਬੀ ਸੰਘਾ ਜੀ, ਉਹ ਵੱਖਰੀ ਤਰੀਕੇ ਨਾਲ, ਕਿਉਂਕਿ ਘੋੜੀ ਚੜ੍ਹਨ ਲਈ ਬੰਦਾ ਉਹੋ ਜਿਹਾ ਚਾਹੀਦਾ ਸੀ ਜਿਹੜਾ ਚੜ੍ਹ ਨਹੀਂ ਸਕਦਾ, ਤੇ ਤਾਂ ਹੀ ਫਿਲਮ ਮਜ਼ੇਦਾਰ ਬਣਨੀ ਸੀ।
ਹੂੰ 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 ਹੂੰ
ਤੇ ਉਹ ਬੰਦਾ ਲੱਭਿਆ ਗਿਆ ਹਾਰਬੀ ਸੰਘਾ, ਤੇ ਉਹਦੇ ਨੂੰ ਵੇਖ ਕੇ ਸਾਰਾ ਤਾਣਾ ਬਾਣਾ ਉਸ ਤਰੀਕੇ ਨਾਲ। ਕੁੜੀ ਰਾਵੀ ਕੌਰ ਬੱਲ ਹੈ, ਇਹਦੇ ਡਾਇਰੈਕਟਰ ਰਾਇਲ ਸਿੰਘ ਨੇ, ਪ੍ਰੋਡਿਊਸਰ ਪਰਮ ਸਿੱਧੂ ਜੀ ਆ, ਸੁਖੀ ਢਿੱਲੋਂ ਜੀ ਆ, ਗੁਰੀ ਪੰਧੇਰ ਜੀ ਆ, ਤੇ ਮਹਾਂਵੀਰ ਭੁੱਲਰ, ਗੁਰਪ੍ਰੀਤ ਤੋਤੀ, ਕਾਫੀ ਸਾਰੀ ਵਧੀਆ ਸਟਾਰ ਕਾਸਟ ਹੈ।
ਹੂੰ ਹੂੰ ਹੂੰ
ਤੇ ਗੁਰਸ਼ਾਨ ਹੈ ਮੁੰਡਾ, ਤੇ ਪਦਮ ਜੀ, ਕਈ
ਨਿੱਕੇ ਨਿੱਕੇ ਟੋਟਕੇ ਜਿਹੇ ਵਿੱਚ ਛੱਡੇ ਹੋਏ ਨੇ ਜਿਹੜੇ ਮਤਲਬ ਅਸੀਂ ਬੋਲ ਲੈਂਦੇ ਹਾਂ, ਪਰ ਅਸੀਂ ਕਹਿੰਦੇ ਨੇ ਵੀ ਉਹ ਜਿਵੇਂ ਉਹ ਸਾਡੀ ਜ਼ਿੰਦਗੀ 'ਚ ਅੱਜ ਘੱਟ ਵੀ ਰਹੇ ਨੇ। ਤੇ ਇੱਕ ਮਤਲਬ ਮੈਨੂੰ ਲੱਗਦਾ ਪੂਰੀ ਕਮੇਡੀ ਜਿਹੜੀ ਇਹਦੇ 'ਚ ਦਿਖਾਈ ਗਈ ਹੈ ਫੁੱਲ।
ਹਾਂ, ਕੋਸ਼ਿਸ਼ ਇਹੀ ਕੀਤੀ ਗਈ ਹੈ ਕਮੇਡੀ ਦਿਖਾਉਣ ਦੀ, ਤੇ ਮੇਰਾ ਰੋਲ ਇਹਦੇ ਵਿੱਚ ਇੱਕ ਯੂਪੀ ਪੁਲਿਸ ਦਾ ਸਰਦਾਰ ਥਾਣੇਦਾਰ ਹੈ ਤੇ ਮੈਂ ਇਹਦੇ 'ਚ ਮਿਲੀ ਜੁਲੀ ਹਿੰਦੀ ਤੇ ਪੰਜਾਬੀ ਬੋਲੀ ਆ, ਤੇ ਉਹ ਤੁਸੀਂ ਵੇਖੋਗੇ ਮੇਰਾ ਇੱਕ ਪੈਟ ਡਾਇਲੋਗ ਹੈ, ਸਾਰਾ ਰਾ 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 ਰਾ।
ਹੂੰ
ਉਹ ਹਰ ਦੁੱਖ ਖੁਸ਼ੀ ਹਰ ਗੱਲ ਤੇ ਉਹ ਸਾਰਾ ਰਾ ਰਾ ਉਹਨੇ ਇੱਕ ਤਕੀਆ ਕਲਾਮ ਬਣਾ ਕੇ ਰੱਖਿਆ ਹੋਇਆ। ਤੇ
ਮਤਲਬ ਉਹਨੇ ਉੱਥੇ ਮਾਰ ਦੇਣਾ ਜਿੱਥੇ ਜ਼ਰੂਰਤ ਹੈ, ਜਿੱਥੇ ਨਹੀਂ ਲੱਗਦਾ ਉੱਥੇ ਵੀ ਸੁੱਟ ਦੇਣਾ ਹੈ।
ਪਰ ਇਹ ਪੋਜ਼ਿਟਿਵ ਕਰੈਕਟਰ ਇੱਕ ਵੱਖਰੀ ਤਰ੍ਹਾਂ ਦਾ ਕਰੈਕਟਰ ਹੈ, ਤੁਹਾਨੂੰ ਲੋਕਾਂ ਨੂੰ ਵੇਖ ਕੇ ਖੈਰ ਇਹ ਦਰਸ਼ਕ ਆਪੇ ਹੀ ਦੱਸਣਗੇ ਕਿ ਕਿਹੋ ਜਿਹੀ ਫਿਲਮ ਹੈ, ਕਿਵੇਂ ਲੱਗਾ ਮੇਰਾ ਕਿਰਦਾਰ। ਪਰ ਮੈਂ ਆਪਣੇ ਵੱਲੋਂ ਹਰ ਵਾਰੀ ਕੋਸ਼ਿਸ਼ ਇਹੀ ਕਰਦਾ ਕਿ ਕੁਝ ਵੱਖਰਾ ਕਰ ਸਕਾਂ ਕਿ ਮੇਰੇ ਦਰਸ਼ਕ ਮੇਰੇ ਤੋਂ ਉਕਤਾ ਨਾ ਜਾਣ।
ਮਤਲਬ ਐਕਟਰ ਦੇ ਲਈ ਹਰ ਇੱਕ ਫਿਲਮ ਉਹ ਇੱਕ ਨਵੀਂ ਹੁੰਦੀ ਹੈ, ਜਦੋਂ ਉਹ ਨਵਾਂ ਸਮਝ ਲਓ ਆਪਣਾ ਕਰਨ ਜਾ ਰਹੇ ਨੇ, ਇੱਕ ਹਰ ਸਮੇਂ ਕਹਿੰਦੇ ਨੇ ਇੱਕ ਨਵਾਂ ਪੇਪਰ ਹੀ ਹੁੰਦਾ ਹੈ।
ਬਿਲਕੁਲ ਬਿਲਕੁਲ, ਮਾਂ ਲਈ ਤੇ ਹਰ ਪੁੱਤ ਦੀ ਉਨੀ ਇੱਜ਼ਤ ਹੁੰਦੀ ਹੈ, ਤੇ ਉਹ ਮਤਲਬ ਡਾਇਰੈਕਟਰ ਲਈ ਵੀ, ਰਾਈਟਰ ਲਈ ਵੀ, ਪ੍ਰੋਡਿਊਸਰ ਲਈ ਇੱਕ ਨਵਾਂ ਬੱਚਾ ਜੰਮਣ ਦੇ ਬਰਾਬਰ ਹੁੰਦੀ ਹੈ ਫਿਲਮ। ਤੇ ਹੁਣ ਇਹ ਬੱਚੇ ਨੂੰ ਪਿਆਰ ਕਿੰਨਾ ਮਿਲਦਾ ਦਰਸ਼ਕਾਂ ਦਾ, ਬੱਚਾ ਕਿਵੇਂ ਆਪਣੇ ਲੋਕਾਂ ਤੱਕ ਸਫਲ ਰਹਿੰਦਾ, ਕਿਵੇਂ ਆਪਣੇ ਆਪ ਨੂੰ ਸਕਸੈਸਫੁਲ ਸਿੱਧ ਕਰ ਸਕਦਾ, ਇਹ ਤੇ ਦਰਸ਼ਕਾਂ ਦੇ ਹੱਥ 'ਚ ਹੈ।
ਜ਼ਿੰਦਗੀ ਦਾ ਛੋਟਾ ਜਿਹਾ ਸਫ਼ਰ ਜਾਨਣਾ ਚਾਹਾਂਗੇ। ਇੱਕ ਚਲੋ ਫਿਟਨੈਸ ਤੁਸੀਂ ਵਧੀਆ ਰੱਖੀ ਹੋਈ ਹੈ, ਤੇ ਫਿਲਮੀ ਲਾਈਨ ਦਾ ਸ਼ੁਰੂ ਤੋਂ ਸ਼ੌਂਕ ਹੈਗਾ ਸੀ?
ਮੈਨੂੰ ਮੇਰੇ ਸ਼ੌਂਕ ਬਦਲੇ ਨੇ। ਸਭ ਤੋਂ ਪਹਿਲਾਂ ਮੈਨੂੰ ਜਦੋਂ ਮੈਂ ਸਕੂਲ ਪੜ੍ਹਦਾ ਮੈਨੂੰ ਸਿੰਗਿੰਗ ਦਾ ਬਹੁਤ ਸ਼ੌਂਕ ਸੀ। ਉਹ ਖੈਰ ਹੁਣ ਵੀ ਵਿੱਚ ਵਿੱਚ ਜੇ ਟੁੱਟਾ ਭੱਜਾ ਹੈਗਾ।
ਨਹੀਂ ਸੁਣਿਆ ਸੀ ਤੁਹਾਡੇ ਕੋਲ ਪਿੱਛੇ ਸੁੱਚੇ ਦੇ ਸੈੱਟ ਤੇ ਸੀ।
ਤੇ ਸੁੱਚੇ ਸੈੱਟ ਤੇ ਸੁਣਿਆ ਹੋਣਾ, ਤੇ ਉਹ ਸ਼ੌਂਕ ਸੀ। ਫਿਰ ਹੌਲੀ ਹੌਲੀ ਉਹ ਸ਼ੌਂਕ ਮੱਧਮ ਪੈਂਦਾ ਗਿਆ। ਫਿਰ ਮੇਰੇ 'ਚ ਚਿੱਤਰਕਾਰੀ ਦੀ ਕਲਾ ਉਜਾਗਰ ਹੋ ਗਈ, ਤੇ ਮੈਂ ਤੇ ਮੇਰੇ ਦੋਸਤ ਹੈ ਨਰਿੰਦਰ ਸਿੰਘ ਬੁੱਤਰਾਸ਼ ਨੇ, ਇੰਡੀਆ ਦੇ ਬਹੁਤ ਵੱਡੇ, ਅੰਮ੍ਰਿਤਸਰ ਨੇ ਆਰਟ ਗੈਲਰੀ 'ਚ, ਅਸੀਂ ਇਕੱਠੇ ਫਿਰ 1984 ਤੋਂ ਲੈ ਕੇ ਤੇ 1997-98 ਤੱਕ ਆਰਟ ਗੈਲਰੀ ਅੰਮ੍ਰਿਤਸਰ ਅਮਰ ਚਿੱਤਰਕਾਰ ਜੀ ਸਾਡੇ ਉਸਤਾਦ ਸੀ ਜਿਹੜੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਹਮ ਸ਼ਾਇਰ ਵੀ ਸੀ, ਤੇ ਉਹਨਾਂ ਕੋਲੋਂ ਸਿੱਖਦੇ ਰਹੇ ਤੇ ਨਾਲ ਫਿਰ ਉੱਥੇ ਹੀ ਉਸਤਾਦ ਬਣ ਗਏ। ਤੇ ਉਸ ਤੋਂ ਬਾਅਦ ਉਹ ਵੀ ਸ਼ੌਂਕ ਮੱਧਮ ਪੈ ਗਿਆ, ਵਿੱਚ ਮੈਨੂੰ ਨਾਟਕ ਦਾ ਸ਼ੌਂਕ ਜਾਗ ਗਿਆ। ਨਾਟਕ ਦਾ ਸ਼ੌਂਕ ਜਾਗ ਗਿਆ ਤੇ ਨਾਟਕ ਨੇ ਇੱਕ ਫਿਲਮ ਆਈ ਸੀ ਟ੍ਰੇਨ ਟੂ ਪਾਕਿਸਤਾਨ, ਉਹਦੇ ਵਿੱਚ ਮੈਨੂੰ ਉੱਥੋਂ ਬੈਠਿਆਂ ਬੈਠਿਆਂ ਨਾਟਕ ਤੋਂ ਉਹਦੇ 'ਚ ਕਾਸਟਿੰਗ ਹੋ ਗਈ। ਉਹ ਫਿਰ ਫਿਲਮ ਮੇਰੇ ਮਨ ਨੂੰ ਧੂ ਕੇ ਲੈ ਗਈ ਬੰਬੇ, ਤੇ ਬੰਬੇ ਜਾ ਕੇ ਫਿਰ ਅੱਜ ਤੱਕ ਇਹ ਸ਼ੌਂਕ ਪਾਲੀ ਰੱਖਿਆ।
ਮਤਲਬ ਬੰਬੇ ਬੜੇ ਜਾਂਦੇ ਨੇ, ਕਹਿੰਦੇ ਨੇ ਹਜ਼ਾਰਾਂ ਜਾਂਦੇ ਨੇ ਤੇ ਉੱਥੋਂ ਹਜ਼ਾਰਾਂ ਹੀ ਵਾਪਸ ਆਉਂਦੇ ਨੇ। ਕੋਈ ਇੱਕ ਸਫ਼ਰ ਉਹ ਜਿਹਾ ਹੁੰਦਾ ਕਹਿੰਦੇ ਜਿਹੜੇ ਉੱਥੇ ਸੈੱਟ ਹੁੰਦੇ ਨੇ, ਕਿਉਂਕਿ ਬਹੁਤ ਵੱਡਾ Struggle ਹੈਗਾ। ਥੋੜਾ Struggle ਬਾਰੇ ਜਾਣਨਾ ਚਾਹਾਂਗੇ, ਉੱਥੋਂ ਦਾ ਇਹ ਰਹਿਣਾ ਸਹਿਣਾ, ਖਾਣਾ ਪੀਣਾ ਕਿੰਨਾ ਕੁ ਬੰਦੇ ਨੂੰ ਜਿਵੇਂ ਕਹਿੰਦੇ ਨਾ ਨਿਚੋੜ ਕੇ ਰੱਖਣਾ ਪੈਂਦਾ ਆਪਦੇ ਆਪ ਨੂੰ?
ਨਹੀਂ, ਹੁਣ ਤੇ ਸਮੇਂ ਹੋਰ ਤਰ੍ਹਾਂ ਦੇ ਹੋ ਗਏ ਆ। ਜਦੋਂ ਸਾਡੇ ਵੇਲੇ ਸੀ ਨਾ, ਮੈਂ ਇੱਥੋਂ ਜਦੋਂ ਅੰਮ੍ਰਿਤਸਰੋਂ ਪਹਿਲਾਂ ਇੱਕ ਫੋਟੋ ਸੈਸ਼ਨ ਕਰਾ ਕੇ ਗਿਆ ਹਾਂ, ਕਿਉਂਕਿ ਪਤਾ ਤਾਂ ਨਹੀਂ, ਅਸੀਂ ਤਾਂ ਮੂੰਹ ਚੁੱਕ ਕੇ ਚੱਲ ਗਏ ਹਾਂ। ਨਾ ਅਸੀਂ ਸੋਹਣੇ ਸਾਂ, ਨਾ ਸਾਡਾ ਕੋਈ ਉੱਥੇ ਧਰਮਿੰਦਰ ਬੈਠਾ ਸੀ ਤੇ ਨਾ ਕੋਈ ਜਾਣਦਾ ਸੀ। ਮੂੰਹ ਚੁੱਕਿਆ, ਮੈਂ ਤੇ ਇੱਕ ਮੇਰਾ ਦੋਸਤ ਹੈ ਬਲਦੇਵ ਅਣਜਾਣ, ਉਹ ਸਿੰਗਰ ਸੀ ਤੇ ਮੈਂ ਇਹ ਸਾਂ। ਐਵੇਂ 15 ਦਿਨ ਪਹਿਲਾਂ ਪ੍ਰੋਗਰਾਮ ਬਣਿਆ, ਟਿਕਟ ਬੁੱਕ ਕੀਤੀ, ਗੱਡੀ ਚੜ੍ਹ ਗਏ, ਇਹ ਸੋਚ ਕੇ ਵੀ ਧਰਮਿੰਦਰ ਜੀ ਵੀ ਫਰੰਟੀਅਰ ਮੇਲ ਤੇ ਗਏ ਸੀ, ਦਾਦਰ ਜਾ ਕੇ ਰੁਕੇ ਸੀ ਅਸੀਂ ਉਸੇ ਮੂਡ 'ਚ ਹੀ ਚੱਲ ਗਏ।
ਸਿੱਧਾ।
ਸਵੇਰੇ 6 ਵਜੇ ਦਾਦਰ ਜਾ ਲੱਗੀ ਗੱਡੀ, ਉਤਰੇ ਹਾਂ ਉੱਥੋਂ, ਨਾਲ ਹੀ ਸਟੇਸ਼ਨ ਪੁੱਛਿਆ, ਉਹ ਜਿਹੜਾ ਵੱਡਾ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਇਸ ਕਰਕੇ ਗਏ ਕਿ ਸੁਣਿਆ ਸੀ ਵੀ ਇੱਥੇ ਧਰਮਿੰਦਰ ਸਾਹਿਬ ਵੀ ਇੱਥੇ ਹੀ ਆ ਕੇ ਠਹਿਰੇ ਸੀ, ਤੇ ਅੰਦਰੋਂ ਮਨ 'ਚ ਭਾਵੇਂ ਜਿਵੇਂ ਦੀ ਆ, ਆਪਣੇ ਆਪ ਨੂੰ ਨਹੀਂ ਪਤਾ, ਧਰਮਿੰਦਰ ਹੀ ਸਮਝੀਦਾ ਹੈ, ਤੇ ਧਰਮਿੰਦਰ ਬਣ ਕੇ ਅਸੀਂ ਉੱਥੇ ਜਾ ਪਹੁੰਚੇ।
ਅੱਛਾ।
ਖੈਰ ਮੈਨੂੰ ਆਪਣਾ ਪਤਾ ਹੈ ਵੀ ਮੈਂ ਕੀ ਹਾਂ ਸ਼ਕਲੋਂ ਬੁਕਲੋਂ, ਪਰ ਮੈਂ ਐਕਟਰ ਦੇ ਤੌਰ ਤੇ ਚੱਲਿਆ।
ਹਾਂ।
ਤੇ ਮੇਰੇ ਦੋਸਤਾਂ ਨੇ ਤਾਨਾ ਵੀ ਮਾਰਿਆ ਸੀ, ਉਹ ਤਾਨਾ ਮੇਰੇ ਲਈ ਬਹੁਤ ਪੋਜ਼ਿਟਿਵ ਹੋਇਆ। ਉਹ ਕਹਿੰਦਾ ਸੀ, ਰਾਖਸ਼ ਦਾ ਰੋਲ ਤੇ ਤੈਨੂੰ ਮਿਲ ਹੀ ਜਾਊਗਾ ਭਾਲਾ ਫੜਨ ਵਾਲਾ।
ਹਾਂ ਹਾਂ ਹਾਂ।
ਤੇ ਮੈਂ ਇਹੀ ਸੋਚ ਕੇ ਚੱਲਿਆ ਕਸਮ ਨਾਲ, ਤੇ ਮੈਨੂੰ ਪਹਿਲਾ ਰੋਲ ਵੀ ਰਾਖਸ਼ ਦਾ ਮਿਲਿਆ। ਮੈਂ 6 ਵਜੇ ਉਤਰਿਆ, 6 ਵਜੇ ਉਤਰਿਆ ਤੇ 6 ਵਜੇ ਉਤਰ ਕੇ ਮੁੜ ਕੇ ਅਸੀਂ ਗੁਰਦੁਆਰਾ ਸਾਹਿਬ ਗਏ।
ਅੱਛਾ। ਹੂੰ ਹੂੰ
ਗੁਰਦੁਆਰਾ ਸਾਹਿਬ ਚਾਹ ਪਾਣੀ ਲੰਗਰ ਛਕਿਆ, ਨਾਲ ਨਹਾ ਧੋ ਕੇ ਉੱਥੋਂ 9:30 ਅਸੀਂ ਤੁਰ ਪਏ ਸਾਂ। ਉਹਦੇ ਨਾਲ ਹੀ ਇੱਕ ਰਣਜੀਤ ਸਟੂਡੀਓ ਆ ਦਾਦਰ ਦੇ ਲਾਗੇ, ਉੱਥੋਂ ਪੁੱਛਿਆ, ਉਹ ਸਟੂਡੀਓ ਢਹਿ ਢੋ ਹੋ ਚੁੱਕਾ ਹੈ।
ਅੱਛਾ।
ਉਹ ਕਹਿੰਦੇ ਚਾਂਦੀਵਲੀ ਸਟੂਡੀਓ ਅੰਧੇਰੀ ਜਾਓ, ਉੱਥੇ ਕਾਸਟਿੰਗ ਹੋ ਰਹੀ। ਉੱਥੇ ਗਏ, ਉੱਥੋਂ ਕਹਿੰਦੇ ਜੀ ਜੂਹੂ ਜਾਓ ਸੰਜੇ ਖਾਨ ਦੇ ਬੰਗਲੇ 'ਚ, ਉੱਥੇ ਜੈ ਹਨੂਮਾਨ ਦੀ ਕਾਸਟਿੰਗ ਹੋ ਰਹੀ ਹੈ।
ਅੱਛਾ।
ਤੇ ਜਦੋਂ ਮੈਂ ਸ਼ਾਮ ਤੱਕ 4 ਵੱਜ ਗਏ ਸੀ ਤੇ ਉੱਥੇ ਮੈਂ ਪਹੁੰਚਿਆ ਜੂਹੂ ਸੰਜੇ ਖਾਨ ਸਾਹਿਬ ਦੇ ਬੰਗਲੇ 'ਚ। ਉੱਥੇ ਇੱਕ ਰਵੀ ਦੱਤਾ ਜੀ ਹੀ ਕਾਸਟਿੰਗ ਡਾਇਰੈਕਟਰ, ਉਹ ਫੋਨ ਤੇ ਲੱਗੇ ਸੀ ਤੇ ਫੋਨ ਉਹਨਾਂ ਨੇ ਰੱਖਿਆ ਤੇ ਮੈਂ ਐਂਟਰ ਕਰ ਗਿਆ ਤੇ ਕਹਿੰਦੇ ਹਾਂਜੀ।
ਅੱਛਾ।
ਮੈਂ ਕਿਹਾ ਜੀ ਕਾਸਟਿੰਗ ਕੇ ਲਈ ਹੈ। ਇੱਥੋਂ ਮੈਂ ਨਾ ਇਹ ਫੋਟੋਆਂ ਕਰਾ ਗਿਆ ਹਾਂ। ਇੱਕ ਮੁੰਡਾ ਸਾਗਰ ਹੈ ਅੰਮ੍ਰਿਤਸਰ 'ਚ ਸਟੂਡੀਓ ਵਾਲਾ, ਉਹਨੂੰ ਮੈਂ 3000 ਰੁਪਈਆ ਦਿੱਤਾ ਸੀ ਉਦੋਂ, ਫੋਟੋ ਸ਼ੂਟ ਕਰਾ ਲਿਆ।
ਅੱਛਾ। ਅੱਛਾ। ਅੱਛਾ।
ਤੇ ਉਹਦੀਆਂ ਫੋਟੋਆਂ ਦੀਆਂ, ਇੱਕ ਫੋਟੋ ਦੀਆਂ ਮੈਂ 100-100 ਕਾਪੀਆਂ ਕਰਾਈਆਂ ਸੀ ਵੀ ਵੰਡਣੀਆਂ ਪੈਣੀਆਂ ਨਾ, 100 ਦਫ਼ਤਰ ਤੇ ਬਹੁਤ ਥੋੜਾ ਸੀ।
ਅੱਛਾ। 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 ਹਾਂ।
ਤੇ ਉਹ ਐਡਾ ਥੱਦਾ ਸੀ, ਉਹ ਲੈ ਕੇ ਜਿੱਥੇ ਜਾਂਦੇ ਆ ਲੈ ਜੀ ਫੋਟੋ।
ਆਹੋ।
ਉਹਦੇ ਪਿੱਛੇ ਉੱਥੇ ਜਾ ਕੇ ਬੰਬੇ ਜਾ ਕੇ ਆਪਣਾ ਇੱਕ ਹਲਕਾ ਜਿਹਾ ਮੋਬਾਈਲ ਲੈ ਕੇ ਉਹ ਛਪਵਾ ਲਿਆ ਸੀ, ਪਿੱਛੇ ਸਟਿੱਕਰ ਲਾਈਦੇ ਸੀ ਵੀ ਕਿੱਥੇ ਦਾ ਕੌਣ ਹੈ, ਕੰਟੈਕਟ ਨੰਬਰ ਕੀ।
ਵਾਲ ਵੂਲ ਸੈੱਟ ਕਰਾ ਲਏ, ਮਤਲਬ ਫੋਟੋ ਦੇ ਵਾਲ ਵੂਲ ਸੈੱਟ ਕਰਾ ਲਏ ਕਿ ਉਵੇਂ ਹੀ ਬਸ ਜਿਵੇਂ ਬਸ?
ਉਦੋਂ ਮੇਰੇ ਏਡੇ ਏਡੇ ਲੰਮੇ ਵਾਲ ਹੁੰਦੇ ਸੀ ਤੇ ਪੂਰਾ, ਹਾਂ, ਗੁੰਡਾ ਨਹੀਂ, ਅੰਦਰੋਂ ਤਾਂ ਮੈਂ ਹੀਰੋ ਹੀ ਹਾਂ।
ਅੱਛਾ, ਪੂਰਾ ਗੁੰਡਾ ਰੋਲ ਸੀ ਹੈਂ, ਗੁੰਡਾ। ਨਹੀਂ, ਮਤਲਬ ਉਦੋਂ ਇਹ ਟ੍ਰੈਂਡ ਸੀ
ਹਾਂ ਹਾਂ, ਤੇ ਉਹ ਟ੍ਰੈਂਡ ਸੀ ਉਦੋਂ।
ਵੱਡੇ ਵਾਲਾਂ ਦਾ।
ਤੇ ਉਦੋਂ ਮੈਂ ਵਿੱਚ ਫਿਰ ਉੱਥੇ ਜਾ ਕੇ ਸ਼ੇਵ ਵੀ ਕਰਾਈ ਤੇ ਸਾਰੇ ਰੂਪ ਰੰਗ ਵੇਖ ਲਏ ਜ਼ਿੰਦਗੀ ਦੇ।
ਹਾਂ। ਅੱਛਾ।
ਤੇ ਫਿਰ ਜਾ ਕੇ ਮੈਨੂੰ ਪਹਿਲੇ ਦਿਨ ਹੀ, I was the luckiest person ਕਿ ਪਹਿਲੇ ਦਿਨ ਜਾਂਦਿਆਂ ਹੀ ਉਹਨਾਂ ਨੇ ਮੈਨੂੰ ਰਾਖਸ਼ ਦਾ ਰੋਲ ਦੇ ਦਿੱਤਾ।
ਹਾਂ। ਮਤਲਬ ਜਿਵੇਂ ਕੁੱਬੇ ਨੂੰ ਲੱਤ ਵੱਜੀ ਤੇ ਕੁੱਬ ਨਿਕਲ ਗਿਆ, ਬਸ ਉਹੀ ਗੱਲ, ਉਹ ਬੰਦੇ ਨੇ ਮੇਰੇ ਮੂੰਹ ਚ ਕੱਢੀ ਤੇ ਜ਼ਬਾਨ ਪੂਰੀ ਹੋ ਗਈ।
ਹਾਂ, ਮੈਂ ਲੋਕਾਂ ਨੂੰ ਵੈਸੇ ਆਪਣੇ ਪਿਆਰੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪ ਨੂੰ ਕਦੀ ਵੀ ਹੀਣਾ ਨਾ ਸਮਝੋ।
ਹੂੰ
ਕਦੀ ਵੀ ਕੋਈ ਛੋਟਾ ਹੁੰਦਾ, ਉਹ ਇਹ ਨਾ ਸੋਚੇ ਵੀ ਮੈਂ ਛੋਟਾ ਰਹਿ ਗਿਆ। ਰੱਬ ਨੇ ਕੁਝ ਖਾਸ ਮਕਸਦ ਲਈ ਤੁਹਾਨੂੰ ਬਣਾਇਆ। ਜੇ ਮੈਂ ਹੁਣ ਸੋਚੀ ਜਾਵਾਂ ਬੇਢੰਗਾ ਵਾਂ, ਮੈਂ ਕਾਲਾ ਵਾਂ, ਮੈਨੂੰ ਉਹ ਨਹੀਂ ਆ, ਪਰ ਮੈਂ ਇਹੀ ਮੇਰਾ ਕਾਲਾ ਰੰਗ ਜਿਹੜਾ ਮੇਰੀ ਜ਼ਿੰਦਗੀ ਦਾ ਸਰੂਪ ਬਣ ਕੇ ਨਿਖਰਿਆ।
ਹਾਂ। ਹੁਣ ਉਦੋਂ ਤੁਹਾਡਾ ਰੰਗ ਜ਼ਿਆਦਾ ਕਾਲਾ ਸੀ, ਹੁਣ ਤਾਂ ਤੁਸੀਂ ਗੋਰੇ ਹੋ ਗਏ।
ਹਾਂਜੀ, ਹਾਂ, ਹੁਣ ਤਾਂ ਮੈਂ ਗੋਰਾ ਹੋ ਗਿਆ ਚੰਡੀਗੜ੍ਹ ਆ ਕੇ। ਪਰ
ਨਹੀਂ, ਪੈਸੇ ਨਾਲ ਬੰਦਾ ਗੋਰਾ ਕਹਿੰਦੇ ਹੋ ਜਾਂਦਾ, ਕਹਿੰਦੇ ਨੇ ਜਿਹੜਾ ਰੰਗ ਹੁੰਦਾ ਨਾ ਚੇਂਜ, ਜਦੋਂ ਬੰਦੇ ਹੱਥ ਪੈਸਾ ਪੈਸਾ ਸ਼ੈਕ ਹੈ ਆ ਖੈਰ ਅੱਜ।
ਨਹੀਂ, ਪੈਸੇ ਨਾਲ ਨਹੀਂ, ਇਹ ਬੰਦਾ ਗੋਰਾ ਹੁੰਦਾ ਮਿਹਨਤ ਨਾਲ, ਜਦੋਂ ਉਹਦਾ ਨੂਰ ਬਰਸਦਾ ਨਾ।
ਅੱਛਾ, ਮਿਹਨਤ। ਅੱਛਾ।
ਹੁਣ ਮੈਂ ਕਸਮ ਨਾਲ ਮੈਨੂੰ ਨਹਾਉਣਾ ਵੀ ਨਹੀਂ ਪੈਂਦਾ, ਮੈਨੂੰ ਕੰਘੀ ਵੀ ਨਹੀਂ ਕਰਨੀ ਪੈਂਦੀ, ਮੈਂ ਬੇਢੰਗੇ ਜਿਹੇ ਕੱਪੜੇ ਪਾ ਕੇ ਆ ਜਾਂਦਾ, ਕਿਉਂਕਿ ਪਛਾਣ ਮੇਰੀ ਇੱਥੇ ਆ।
ਹਾਂ
ਇੰਨਾ ਚ ਨਹੀਂ।
ਵੇਖੋ ਵੇਖੋ ਬਿਲਕੁਲ।
ਮੈਂ ਜੋ ਵੀ ਪਾ ਜਾਂ, ਅੱਗੇ ਮੈਨੂੰ ਮਰਨਾ ਪੈਂਦਾ ਸੀ ਵੀ ਉੱਥੋਂ ਲਵਾਂ, ਇੱਥੋਂ ਲਵਾਂ।
ਹੂੰ। ਹਾਂ ਹਾਂ ਹਾਂ
ਪੈਸੇ ਤਾਂ ਖੈਰ ਉਨੇ ਕੁ ਹੁੰਦੇ ਸੀ। ਮੈਂ ਫਲਾਣੀਆਂ ਚੀਜ਼ਾਂ ਤੋਂ, ਲੋਕੀ ਫਿਰ ਵੀ ਮੇਰੇ ਤੋਂ ਮਹਿੰਗੀਆਂ ਪਾਉਂਦੇ ਸੀ, ਪਰ ਮੈਂ ਕੋਸ਼ਿਸ਼ ਕਰਦਾ ਵੀ ਉਹ 'ਚ ਸੋਹਣਾ ਲੱਗਾ।
ਹਾਂ
ਪਰ ਮੈਂ ਕੱਪੜਿਆਂ 'ਚ ਕਦੀ ਸੋਹਣਾ ਨਹੀਂ ਲੱਗਾ ਤੇ ਨਾ ਹੀ ਮੈਂ ਲੱਗ ਸਕਦਾ।
ਹੂੰ
ਮੈਨੂੰ ਕੱਪੜਿਆਂ ਦੀ ਸੈਂਸ ਹੈ ਨਹੀਂ, ਕਲਰ ਸੈਂਸ ਹੈ ਨਹੀਂ, ਪਰ ਮੈਂ ਰੰਗਾਂ ਦਾ ਖਿਡਾਰੀ ਹਾਂ।
ਹੂੰ ਹਾਂ
ਤੇ ਉਹ ਸੁਹੱਪਣ ਇਹਦਾ, ਨੂਰ ਇਹਦਾ, ਨੂਰ ਜਿਹੜੀ ਮਿਹਨਤ ਕੀਤੀ ਹੁੰਦੀ ਆ ਉਹਦਾ ਵਾ।
ਹਾਂ। ਬਾਲੀਵੁੱਡ ਫਿਲਮ ਇੰਡਸਟਰੀ 'ਚ ਉਸ ਸਮੇਂ ਜਵਾਨੀ ਸੀ, ਕਿਸੇ ਨਾਲ ਇਸ਼ਕ ਵੀ ਹੋਇਆ ਉਸ ਸਮੇਂ?
ਨਹੀਂ, ਇਸ਼ਕ ਤੇ ਅੱਜ ਵੀ ਚੱਲਦੇ ਰਹਿੰਦੇ ਆ, ਸਦਾ ਹੀ ਚੱਲਦੇ ਰਹਿਣੇ, ਕਿਉਂਕਿ ਜਵਾਨੀ ਜਿਹੜੀ ਆ ਨਾ, ਇਹ ਬਾਕੀ ਝੂਠ ਬੋਲਦੇ ਬੋਲਦੇ ਰਹਿਣ, ਮੈਂ ਕਦੀ ਝੂਠ ਨਹੀਂ ਬੋਲਿਆ।
ਹਾਂ ਹਾਂ
ਮੈਂ ਤੇ ਸਿੱਧਾ, ਵੇਖੋ ਜੀ, ਕੁਦਰਤ ਦੀ ਬਣਾਈ ਚੀਜ਼, ਇਸ਼ਕ ਤੁਹਾਨੂੰ ਅੰਬਾਂ ਦੇ ਬੂਟਿਆਂ ਨਾਲ ਵੀ ਹੋ ਸਕਦਾ, ਫੁੱਲਾਂ ਨਾਲ ਵੀ ਹੋ ਸਕਦਾ, ਪੱਤਿਆਂ ਨਾਲ ਵੀ ਹੋ ਸਕਦਾ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਜ਼ਰੂਰੀ ਨਹੀਂ। ਹੂੰ ਹੂੰ ਹੂੰ
ਸੁੰਦਰਤਾ ਦੀ ਤੇ ਤਾਰੀਫ ਕਰਨਾ ਉਹ ਹੁੰਦਾ ਹੀ ਆ। ਕੁੜੀਆਂ ਵੀ ਚਲੋ ਪ੍ਰਮਾਤਮਾ ਜਿਨ੍ਹਾਂ ਨੇ ਬਣਾਇਆ ਵਾ, ਹੁਣ ਤੇ ਖੈਰ ਮੇਰੀ ਆਪਣੀ ਵੀ ਬੇਟੀ ਆ, ਪਰ ਜਿਹੜਾ
ਹੂੰ। ਨਹੀਂ, ਉਸ ਸਮੇਂ ਮਤਲਬ ਇੱਕ ਕਿਹੜੇ ਆਰਟਿਸਟ ਐਕਟਰਸ ਹੁੰਦੇ ਜਿਹੜੀ ਪੂਰੇ ਫੇਮਸ, ਜਿਹਨਾਂ ਦਾ ਨਾਮ ਹੁੰਦਾ ਸੀ ਵੀ ਹੁੰਦਾ ਸੀ ਚਲੋ ਇਹਨਾਂ ਨਾਲ ਫੋਟੋ ਹੀ ਹੋ ਜਾਵੇ, ਇੰਨੀ ਬੜੀ ਵੱਡੀ ਗੱਲ ਹੁੰਦੀ ਸੀ।
ਨਹੀਂ, ਮੈਨੂੰ ਸਾਰੇ ਪਿਆਰੇ ਹੁੰਦੇ ਸੀ। ਖੈਰ ਮੈਂ ਪੂਜਾ ਭੱਟ ਮੈਨੂੰ ਕਾਫੀ ਉਦੋਂ ਪਸੰਦ ਸੀ, ਤੇ ਫਿਰ ਬਾਅਦ ਚ ਮਤਲਬ ਅੱਜ ਕੱਲ੍ਹ ਦੀਆਂ ਚੋਂ ਆਲੀਆ ਵੀ ਪਸੰਦ ਹੈ, ਅੱਜ ਕੱਲ੍ਹ ਦੀਪਿਕਾ ਪਾਦੂਕੋਨ, ਕ੍ਰਿਤੀ ਸਾਨਨ, ਹੋਰ ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਨੇ ਮਤਲਬ ਜਿਹੜੀਆਂ ਮਿਹਨਤ ਕਰ ਰਹੀਆਂ, ਰਸ਼ਮਿਕਾ ਤੇ ਉਹ ਆਪਣੀ ਰਕੁਲਪ੍ਰੀਤ, ਕਈ ਸਾਰੀਆਂ ਕੁੜੀਆਂ ਨੇ।
ਹੂੰ ਹਾਂ ਹਾਂ ਹੂੰ ਹੂੰ ਹੂੰ
ਤੇ ਖੈਰ ਵੇਖੋ ਜੀ, ਜ਼ਿੰਦਗੀ ਨਾਲ ਇਸ਼ਕ ਹੋਵੇ ਤੇ ਬਾਹਰ ਇਸ਼ਕ ਹੁੰਦਾ।
ਹੂੰ। ਤੇ ਸਿਹਤ ਦਾ ਮਤਲਬ ਜਿਮ ਜੁਮ ਹੁਣ ਪ੍ਰੈਕਟਿਸ ਵਗੈਰਾ ਕਰਦੇ ਰਹਿੰਦੇ ਹੋ ਮਤਲਬ ਕੋਈ ਸਰੀਰ?
ਨਹੀਂ, ਮੈਂ ਰਨਿੰਗ ਹੀ ਕਰਦਾ ਤੇ ਮੈਂ ਗਰਾਊਂਡ 'ਚ ਹੀ ਜਾਂਦਾ, ਤੇ ਮੈਨੂੰ ਗਰਾਊਂਡ ਨਾਲ, ਧਰਤੀ ਨਾਲ ਜੁੜਿਆ, ਧਰਤੀ ਨਾਲ ਹੀ ਪਿਆਰ ਹੈ ਤੇ ਧਰਤੀ ਨਾਲ ਹੀ ਰਹਿਣਾ ਤੇ ਧਰਤੀ 'ਚ ਹੀ ਸਮਾਉਣਾ।
ਸ਼ਾਮ ਵਾਲੇ ਹੈਗੇ ਕਿ ਨਹੀਂ?
ਹਾਂਜੀ, ਸ਼ਾਮ ਵਾਲੇ ਤੇ ਜ਼ਿੰਦਗੀ 'ਚ ਉਹ ਕਦੀ ਕਦੀ, ਤੁਹਾਨੂੰ ਕਿਹਾ ਨਾ ਕਿ ਮੈਂ ਜ਼ਿੰਦਗੀ ਦਾ ਆਸ਼ਿਕ ਹਾਂ ਤੇ ਜ਼ਿੰਦਗੀ ਦੇ ਹਰ ਰੰਗ ਨੂੰ ਮਾਣ ਕੇ ਜਾਣਾ।
ਸ਼ਾਮ ਵਾਲੇ। ਹਾਂ ਹਾਂ ਹੂੰ ਹੂੰ ਅੱਛਾ। ਹੂੰ ਸਵਾਹ ਲੈਂਦੇ।
ਮੈਂ ਮੇਰੀ ਜ਼ਿੰਦਗੀ ਦਾ ਇੱਕੋ ਹੀ ਮਨੋਰਥ ਤੇ ਲੋਗੋ ਆ, ਕੋਈ ਵੀ ਦੁਨੀਆ ਦਾ ਕੰਮ ਹੈ ਮੈਂ ਕਿਉਂ ਨਹੀਂ ਕਰ ਸਕਦਾ।
ਹੂੰ ਹੂੰ। ਕਿਆ ਬਾਤ ਹੈ।
ਵੀ ਮੇਰਾ ਲੋਗੋ ਇਹੋ ਆ ਕਿ ਆਹ ਕੰਮ ਮੈਂ ਕਿਉਂ ਨਹੀਂ ਕਰ ਸਕਦਾ।
ਆਖਰੀ ਸੁਪਨਾ ਤਾਂ ਚਲੋ ਜ਼ਿੰਦਗੀ 'ਚ ਹਮੇਸ਼ਾ ਸੁਪਨੇ ਤਾਂ ਰੱਖਣੇ ਚਾਹੀਦੇ ਨੇ, ਆਖਰੀ ਕੀ ਇੱਕ ਚੀਜ਼ ਹੈਗੀ ਕਿ ਮਤਲਬ ਬੰਦੇ ਦੇ ਕਈ ਆਖਰੀ ਹੁੰਦਾ ਵੀ ਨਹੀਂ ਕਈਆਂ ਦਾ ਕੋਈ ਹੁਣ।
ਨਹੀਂ ਵੇਖੋ, ਵਕਤ ਦਾ ਤਾਂ ਇਹ ਵੀ ਨਹੀਂ ਪਤਾ ਵੀ ਹੁਣੇ ਇੰਟਰਵਿਊ ਦਿੱਤੀ ਤੇ ਉਹ ਗਏ, ਪਰ ਨਹੀਂ, ਉਹ ਜਦੋਂ ਤੱਕ ਵੇਖੋ ਸਭ ਤੋਂ ਪਹਿਲਾਂ ਜਿਹੜਾ ਨਾ ਆਖਰੀ ਜਿਹੜਾ ਮੈਂ ਸੁਨੇਹਾ ਵੀ ਕਹਿਣਾ ਚਾਹੁੰਦਾ, ਜ਼ਿੰਦਗੀ ਦੀ ਸਭ ਤੋਂ ਵੱਡਾ ਰੱਬ, ਸਭ ਤੋਂ ਵੱਡਾ ਗੁਰੂ, ਸਭ ਤੋਂ ਵੱਡੀ ਆਸ਼ਕੀ ਇਹ ਸਰੀਰ ਹੈ।
ਹਾਂ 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 ਹੂੰ ਹੂੰ ਹੂੰ
ਇਸ ਤੋਂ ਵੱਧ ਕੇ ਉਹ ਕਹਿੰਦੇ ਨੇ ਕਿ ਬੁੱਲੇ ਸ਼ਾਹ ਨੇ ਕਿਹਾ ਸੀ ਪਹਿਲਾਂ ਆਪਣੇ ਆਪ ਨੂੰ ਪੜ੍ਹੋ।
ਹੂੰ
ਆਪਣੇ ਆਪ ਨੂੰ ਪੜ੍ਹਨ ਦੇ ਵਿੱਚ ਤੇ ਰੱਬ ਨੂੰ ਪਾਉਣ ਦੇ ਵਿੱਚ ਇਹਦਾ ਬੜਾ ਯੋਗਦਾਨ ਹੈ। ਇਹਦੀ ਵੀ ਇੱਕ ਸਟੱਡੀ ਹੈ, ਇਹਦੀ ਵੀ ਇੱਕ ਯਾਤਰਾ ਵਾ, ਇਹਦਾ ਗਿਆਨ ਤੋਂ ਸਾਨੂੰ ਉਲਝਾਇਆ ਗਿਆ। ਆਪਣੀ ਜੀਭ ਤੇ ਕੰਟਰੋਲ, ਮਤਲਬ ਬੋਲਣ 'ਚ ਵੀ ਤੇ ਖਾਣ 'ਚ ਵੀ, ਇਹ ਸਭ ਤੋਂ ਵੱਡਾ ਗੋਰਤ ਹੈ, ਗੁਰੂ ਆ, ਉਹੀ ਰਾਜਾ ਹੈ।
ਹੂੰ ਬਿਲਕੁਲ, ਉਹੀ ਰਾਜਾ ਹੈ, ਉਹੀ ਰਾਜਾ ਹੈ।
ਤੇ ਸੋ ਮਰਨਾ ਪੈਂਦਾ ਇਹਦੇ ਲਈ। ਸ਼ਾਹਰੁਖ ਸਾਹਿਬ ਦੀ ਇੰਟਰਵਿਊ ਮੈਂ ਸੁਣੀ ਸੀ ਤੇ ਉਹਨਾਂ ਨੇ ਉਹਦੇ 'ਚ ਕਿਹਾ ਸੀ ਵੀ ਕਹਿੰਦਾ ਯਾਰ ਮੈਨੂੰ ਕਿੱਥੇ ਚੰਗਾ ਲੱਗਦਾ ਮੈਂ ਸਵੇਰੇ ਉੱਠ ਕੇ ਭੱਜਾਂ, ਮੇਰਾ ਵੀ ਜੀਅ ਕਰਦਾ ਮੈਂ ਸੌਵਾਂ, ਪਰ ਜੇ ਮਰਨਾ ਤੇ ਸਵਰਗ ਲੈਣਾ ਹੀ ਪੈਣਾ। ਤੇ ਖੈਰ ਉਹ ਪੀੜ, ਬਰੂਸਲੀ ਸਾਹਿਬ ਕਹਿੰਦੇ ਵੀ ਜਿਹੜੀ ਪੀੜ ਹੈ ਨਾ, ਇੱਕ ਸਮੇਂ ਪੀੜ, ਉਹ ਇੱਕ ਸਮੇਂ ਤੁਹਾਡੀ ਮਿਠਾਸ ਬਣ ਜਾਂਦੀ ਹੈ, ਤੁਹਾਡੀ ਜਿੱਤ ਬਣ ਜਾਂਦੀ, ਤੁਹਾਨੂੰ ਉਹ ਪੀੜ ਫਿਰ ਮਹਿਸੂਸ ਨਹੀਂ ਹੁੰਦੀ, ਉਹ ਖੁਸ਼ੀ ਬਣ ਜਾਂਦੀ ਹੈ। ਸੋ ਪੀੜ ਸਹਿਣ ਦੀ ਆਦਤ ਪਾਓ, ਐਵੇਂ ਇੰਨੇ ਸ਼ਗੂਫੇ ਨਾ ਬਣੋ, ਇੰਨੇ ਮਖਮਲੀ ਨਾ ਬਣੋ। ਜ਼ਿੰਦਗੀ 'ਚ ਕੰਡਿਆਂ ਤੇ ਤੁਰ ਕੇ ਹੀ ਤੁਸੀਂ ਸਫ਼ਰ ਹਾਸਲ ਕਰ ਸਕਦੇ ਹੋ। ਸੋ ਅੜਚਨਾ ਹੁਣ ਸਵਾਦ ਬਣ ਗਈਆਂ ਨੇ ਤੇ ਸਵਾਦ ਲਈਦਾ।
ਬਿਲਕੁਲ ਬਿਲਕੁਲ
ਸੋ ਜ਼ਿੰਦਗੀ 'ਚ ਖੁਸ਼ਨੁਮਾ ਰਹਿਣ ਲਈ ਥੋੜ੍ਹੀ ਜਿਹੀ ਤਕਲੀਫ ਵੇਲੇ ਸਿਰ ਝੱਲ ਲਿਆ ਕਰੋ।
ਬਿਲਕੁਲ ਬਿਲਕੁਲ।
ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਇੰਸਪਾਇਰ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਗੱਲਾਂ ਦੱਸੀਆਂ ਤੇ ਬਹੁਤ ਮਿਹਨਤੀ। ਅਸੀਂ ਇਹਨਾਂ ਨੂੰ ਜਦੋਂ ਦੇਖਦੇ ਆ ਰਹੇ ਹਾਂ ਹੁਣ ਤੱਕ ਤੇ ਜਿਹੜਾ ਲੰਮਾ ਸਫ਼ਰ ਵਿੱਚ ਲਗਾਤਾਰ ਇਸ ਟਰੈਕ ਤੇ ਰਹਿਣਾ ਹੀ ਬਹੁਤ ਵੱਡੀ ਗੱਲ ਹੁੰਦੀ, ਲਗਾਤਾਰ ਫਿਲਮਾਂ ਜੇ ਤੁਸੀਂ ਦੇਖ ਰਹੇ ਹੋ। ਸੋ ਅਜਿਹੀ ਕਿਸਮਤ ਜਾਂ ਕੋਈ ਅਜਿਹੀ ਨਹੀਂ ਹੁੰਦਾ, ਸਾਡੀ ਮਿਹਨਤ ਹੀ ਸਾਨੂੰ ਸਭ ਤੋਂ ਅੱਗੇ ਲੈ ਕੇ ਜਾਂਦੀ ਹੈ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।